ਰੋਕ ਲਾ ਬਾਈ, ਰੋਕ ਲਾ। ਆ ਜਾ ਕੇ ਆਈ ਕਰਾਂ। ਆ ਭੇਜੀਂ ਮੈਕ, ਭੇਜੀਂ ਕਰਾਂ ਇਹਨੂੰ ਵੀ। ਭੇਜੀਂ, ਭੇਜੀਂ, ਮੁੰਡਾ ਆਪਣੇ ਨਾਲ ਨਵਾਂ ਜੁੜਿਆ ਭੈਣੀ ਬਾਘੇ ਤੋਂ, ਮੈਕ ਭੇਜੀਂ। ਆਹ ਦੇ ਬਾਬਾ ਖੜੇ ਨੂੰ ਫੜਾ ਦੇ। ਆ ਜਾ ਵੀਰੇ, ਨੇੜੇ ਲਾ ਲਾ। ਲਾ ਲਾ, ਲਾ ਲਾ ਨੇੜੇ ਵੀਰੇ। ਆ ਮੈਕ ਫੜ ਬਾਈ, ਮੈਕ ਫੜ। ਫੜਾਈਂ, ਫੜਾਈਂ ਆਮਣਿਆ। ਬਾਈ ਨੂੰ ਫੜਾ, ਬਾਈ ਨੂੰ, ਬਾਈ ਨੂੰ। ਮੈਕ ਫੜੋ, ਮੈਕ ਫੜੋ।
Hello, hello.
ਹਾਂਜੀ। ਹਾਂਜੀ ਵੀਰਾ ਜੀ, ਕਿਹੜਾ ਪਿੰਡ ਹੈ ਜੀ?
ਭੈਣੀ ਬਾਘਾ ਬਾਈ, ਮਾਨਸਾ ਚ।
ਭੈਣੀ ਬਾਘਾ, ਮਾਨਸਾ ਜ਼ਿਲ੍ਹਾ। ਇਹ ਗੇਮ ਦੇ ਖਿੱਚ ਤੁਹਾਨੂੰ ਕਿਵੇਂ ਪਈ ਆ?
ਇਹ ਅਸੀਂ ਆਪ ਹੀ ਟੂਰਨਾਮੈਂਟ ਕਰਾਇਆ ਸਾਡੇ ਪਿੰਡ, ਉਦੋਂ ਬਾਅਦ ਚਸਕਾ ਜਿਹਾ ਪੈ ਗਿਆ ਗੇਮ ਦਾ ਜੀ।
ਅੱਛਾ, ਵਧੀਆ ਲੱਗਦੀ ਹੈ ਗੇਮ?
ਪੂਰੀ ਵਧੀਆ ਜੀ।
ਇਹ 'ਚ ਕੋਈ ਡਰ ਡਰ ਤਾਂ ਨਹੀਂ ਹੈ?
ਭੋਰਾ ਵੀ ਨਹੀਂ ਜੀ, ਵਿਆਹ ਛੱਡ ਦਿੰਦੇ ਆ ਗੇਮ ਪਿੱਛੇ ਜੀ।
ਨਹੀਂ, ਮੈਨੂੰ ਤਾਂ ਡਰ ਜਿਹਾ ਲੱਗਿਆ ਪਿਆ ਸੀਗਾ ਵੀ ਆਹ ਟਰਾਲੀ ਇੰਨੀ ਭਰੀ ਹੋਈ ਸੀ, ਮੈਨੂੰ ਤਾਂ ਬਹੁਤਾ ਡਰ ਲੱਗਦਾ ਸੀ।
ਇਹ ਤਾਂ ਬਾਈ ਕਿੱਥੇ ਹੋਰ ਨੇ, ਪਰ ਖਿੱਚੀ ਆ ਇੱਥੇ, ਅਸੀਂ ਦੇਖ ਲਾਂਗੇ।
ਹਾਂ, ਵੀ ਹੌਸਲਾ ਵੱਡਾ ਹੋਣਾ ਚਾਹੀਦਾ।
ਹਾਂਜੀ।
ਆਹ ਬਾਈ ਜੱਸਾ ਵਾਸੀ ਕੈਨੇਡਾ 'ਚ ਰਹਿੰਦਾ। ਇਹ ਵੀਰ ਕਹਿੰਦਾ ਵੀ ਇਹ ਵੀਰ ਇਸ ਗਰਾਊਂਡ ਦੇ ਵਿੱਚ 7 ਵਜੇ ਆ ਕੇ ਖੜ ਗਏ ਸੀਗੇ ਤੇ 500 ਵੀਰ ਇਹ ਵੀਰ ਵੱਲੋਂ ਤੇ ਦੀਸਾ ਇਟਲੀ 500 ਇਹਦੇ ਵੱਲੋਂ ਤੇਰੇ ਲਈ ਆ।
ਠੀਕ ਆ ਬਾਈ।
ਇੰਨਾ ਸਾਝਰੇ ਆਉਣ ਦਾ ਕਾਰਨ ਕੀ ਸੀਗਾ? ਇੰਨਾ ਸਾਝਰੇ ਆਉਣ ਦਾ ਕਾਰਨ ਕੀ ਸੀਗਾ?
ਸਾਨੂੰ ਇਹ ਸੀ ਸੁਨੇਹਾ ਚੱਲਣੇ ਕੰਮ, ਸਾਨੂੰ ਸ਼ੌਂਕ ਹੀ ਬਾਹਲਾ ਸੀ, ਸੁਨੇਹੇ ਆ ਗਏ ਜੀ।
ਹਾਂ, ਇਹੀ ਗੱਲ ਮੈਂ ਕਹਾਉਣੀ ਚਾਹੁੰਦਾ ਸੀ। ਪਤਾ ਮੈਨੂੰ ਵੀ ਸੀ, ਪਰ ਸਵਾਲ ਦੇ ਵਿੱਚੋਂ ਜਵਾਬ ਲੈਣਾ ਵੀ ਮੈਚ ਸਾਝਰੇ ਚੱਲਣੇ ਆ। ਤੁਸੀਂ ਜਿਹੜੇ ਸੀਨੀਅਰ ਡਰਾਈਵਰ ਜਾਂ ਖਿਡਾਰੀ ਇਸ ਗੇਮ 'ਚ ਖੇਡਦੇ ਆ, ਉਹਨਾਂ ਨੂੰ ਵੀ ਇਹ ਸੰਦੇਸ਼ ਦਿਓ ਵੀ ਸਾਝਰੇ ਆਇਆ ਕਰੋ ਬਈ।
ਸਾਰਿਆਂ ਨੂੰ ਛੇਤੀ ਟਾਈਮ ਟਾਈਮ ਨਾਲ ਗੇਮ ਨਿਬੜੇ ਜੀ, ਜੇ ਛੇਤੀ ਆਵਾਂਗੇ ਸਾਰੇ। ਸਾਡੇ ਮੁੰਡੇ ਰਾਤ ਵਿਆਹ ਤੋਂ ਜਾਗੋ ਤੋਂ ਆਏ ਸੀ, ਨਹਾ ਕੇ ਸਿੱਧਾ ਇੱਧਰ ਨੂੰ ਫੇਰ ਚੜ੍ਹ ਗਏ ਸਾਡੇ ਨਾਲ ਜੀ।
ਹਾਂ, ਵਿਆਹ ਨਹੀਂ ਚੰਗਾ ਲੱਗਿਆ। ਇੱਕ ਵਾਰੀ ਤਾੜੀ ਮਾਰ ਦਿਓ ਮੁੰਡਿਆਂ ਦੇ ਨਾਂ ਤੇ। ਬਈ ਆਪਾਂ 1000 ਰੁਪਇਆ ਫੜਾ ਦਿਓ ਦੀਸਾ ਇਟਲੀ ਤੇ ਜੱਸਾ ਸਾਡਾ ਵੀਰ।
ਬਹੁਤ ਬਹੁਤ ਬਾਈ ਧੰਨਵਾਦ ਸਾਰੇ ਭਰਾਵਾਂ ਦਾ।
ਹਾਂ, ਆਹ ਬਾਈ ਨੂੰ ਮਾਈਕ ਦੇ ਦਿਓ ਤੇ ਜੱਗੇ ਕੋਲੇ ਮਾਈਕ ਆ। ਬਹੁਤ ਬਹੁਤ ਧੰਨਵਾਦ ਆ। ਇਹ 5563 ਮਹਿਕਮੇ ਵਾਲੇ ਮੁੰਡੇ ਨੇ ਭੈਣੀ ਬਾਘਾ ਤੋਂ। ਕਹਿੰਦੇ ਕਰੇਜ ਇੰਨਾ, ਕਹਿੰਦੇ ਵਿਆਹ ਹੀ ਛੱਡ ਦਿੰਦੇ ਅਸੀਂ। ਇਹ ਆ ਗੇਮ ਦਾ ਜਨੂੰਨ ਮੇਰੇ ਵੀਰੋ। ਚੱਲ ਓਏ ਗੱਭਰੂਆ। ਇਦਾਂ ਦੇ ਵਿਊ ਨੇ ਜਿਹੜੇ ਜੱਸਾ ਜੀ, ਇਹ ਆਉਣ ਵਾਲੇ ਟਾਈਮ ਦੇ ਵਿੱਚ ਰੀਲਾਂ ਬਣ ਜਾਣਗੀਆਂ। ਰੀਲਾਂ ਬਣ ਜਾਂਦੀਆਂ ਨੇ, ਉੱਥੇ ਬਣਾ ਕੇ ਉਹ ਜੱਸਾ ਜੀ। ਭੈਣੀ ਬਾਘਾ ਵਾਲਾ, ਭੈਣੀ ਬਾਘਾ ਵਾਲਾ ਕਹਿੰਦੇ। ਇਸ ਤੋਂ ਬਾਅਦ ਸ੍ਰੀ ਚਮਕੌਰ ਸਾਹਿਬ ਇੰਡੋ ਫਾਰਮ ਗਰਾਊਂਡ ਦੇ ਵਿੱਚ ਹੈ। ਬਾਜ ਗਰੁੱਪ ਸੋਨਾਲੀਕਾ ਦੇ ਹਲਵਾਰਾ ਫੀਡ 5310 ਤੇ ਦੀਪਾ ਰੰਗੀਆਂ। ਇਹ ਸਾਰੇ ਗਰਾਊਂਡ ਦੇ ਵਿੱਚ ਆ ਜਾਓ। ਬੱਲੇ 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 ਹੁੰਦੀ ਹੋਈ।
ਆਓ ਸ਼ਾਬਾਸ਼, ਸ਼ਾਬਾਸ਼ ਮੇਰੇ ਵੀਰੋ, ਭੈਣੀ ਬਾਘਾ ਮੇਰੇ ਵੀਰੋ, ਮੁੰਡਾ ਕਹਿੰਦੇ ਆਓ ਮਾਨਸਾ ਜ਼ਿਲ੍ਹੇ ਤੋਂ ਆਇਆ, ਆਓ ਸਿੱਧੂ ਮੂਸੇਵਾਲੇ ਦੇ ਪਿੰਡਾਂ ਕੋਲੋਂ ਆਇਆ, ਆਰਨੇਲ ਦੇ ਪਿੰਡਾਂ ਕੋਲੋਂ ਆਇਆ, ਆਓ ਕਹਿੰਦੇ ਰੈਂਬੋ ਦੇ ਪਿੰਡਾਂ ਕੋਲੋਂ ਆਇਆ।
ਉਹ ਕਹਿੰਦੇ ਟਿੱਬਿਆਂ ਦੇ ਏਰੀਆ ਚੋਂ ਆਇਆ ਮੁੰਡਿਓ, ਕਿ ਮਾੜੀ ਜੱਟ ਦੀ ਹਿੰਡ ਕੁੜੇ, ਉਹ ਮੇਰਾ ਟਿੱਬਿਆਂ ਦੇ ਵਿੱਚ ਪਿੰਡ ਕੁੜੇ। ਉਹ ਕਹਿੰਦੇ ਮੁੰਡੇ ਫੈਨ ਨੇ ਤੇਰੇ ਸ਼ਹਿਰਾਂ ਦੇ, ਗੱਲਾਂ ਵੱਖਰੀਆਂ ਨੇ। ਜਦੋਂ ਇਹ ਗੀਤ ਦੀ ਸ਼ੂਟਿੰਗ ਕੀਤੀ, ਬਾਰ ਬਾਰ ਫੋਨ ਆਇਆ ਜੱਟਾ,
ਕਿ ਸਿਰੇ ਤੋਂ ਲੰਘਣ ਫਲਾਈ ਕਰਕੇ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ।
ਉੱਚੀਆਂ ਨੇ ਗੱਲਾਂ ਤੇਰੇ ਯਾਰ ਦੀਆਂ। ਮੁੰਡਾ ਕਹਿੰਦੇ ਮਾਨਸਾ ਵਾਲਾ, ਆਹ ਬੁੱਕਦਾ ਹੀ ਆਉਂਦਾ। ਉਹ ਦਰਸ਼ਕੋ, ਉਹ ਤਾੜੀ ਤੂੜੀ ਲਾ ਦਿਆ ਕਰੋ, ਹੌਸਲਾ ਦੇ ਦਿਆ ਕਰੋ।
ਉਹ ਜੱਸਾ ਮਾਸੀ ਜੀ, ਟਰੈਕਟਰ ਦੀ ਗੱਡੀ ਵਧੀਆ। ਲਾਲੀ ਕੈਨੇਡਾ ਜੀ, ਦੇਖੋ ਗੱਡੀ ਦੀ, ਟਰੈਕਟਰ ਦੀ ਗੱਡੀ ਦੇਖੋ। ਮੈਨੂੰ ਲੱਗਦਾ, ਉਹ ਮੈਨੂੰ ਲੱਗਦਾ ਕੁਝ ਕਰੂ।
ਆਹ ਕੁਝ ਕਰਕੇ ਵਿਖਾਉਣਾ ਪੈਣਾ।
ਉਹ ਭਾਈ ਬਣੂ ਮੈਨੂੰ ਲੱਗਦਾ।
ਆਹ ਗੱਲ ਬਣਾਉਣੀ ਪੈਣੀ ਆ, ਗੱਲ ਬਣਾਉਣੀ ਪੈਣੀ ਆ ਮੁੰਡਿਆ। ਉਹ ਪਾਲਾ ਗੇਰ ਗੁਰ, ਉਹ ਨੱਪ ਲਾ ਕੀਲੀ। ਉਹ ਵੇਖੋ ਖੇਡ ਮੈਦਾਨ ਦੇ ਵਿੱਚ ਹੋਈ ਪਈ ਆ ਕਮਾਲ। ਲਓ ਬੱਲੇ ਬੱਲੇ, ਉਹ ਪਾਉਂਦਾ ਉੱਡਣਾ ਗੇਰ।
ਉਹ ਕਹਿੰਦੇ ਭੈਣੀ ਬਾਗੀ ਵਾਲਾ, ਭੈਣੀ ਬਾਬੇ ਵਾਲਾ।
ਖਿੱਚ ਕੇ, ਖਿੱਚ ਕੇ, ਖਿੱਚ ਕੇ। ਆਓ ਸਾਹਮਣੇ।
ਓ ਬੱਲੇ, ਬੱਲੇ, ਬੱਲੇ।
ਓ ਸ਼ਾਬਾਸ਼। ਏ, ਏ, ਅਪ।
ਇਹ ਟਰੈਕਟਰ ਨੇ ਮੈਨੂੰ ਲੱਗਦਾ ਮੱਤੀ ਦੇ ਵਿੱਚ ਵੀ ਨੰਬਰ ਪਾਇਆ, ਮੱਤੀ ਪਿੰਡ ਵੀ ਨੰਬਰ ਪਾਇਆ। ਹਾਂ, ਮੱਤੀ ਪਿੰਡ ਵੀ ਇਹਦਾ ਨੰਬਰ ਬਣਿਆ। ਇਹਦਾ ਟਾਈਮ ਆ ਜੀ 2 ਮਿੰਟ 9 ਸੈਕਿੰਡ 3 ਮਾਈਕਰੋ ਜੀ।
ਇੱਕ ਵਾਰ।